ਦੋ ਧਿਰਾਂ ਦਾ ਝਗੜਾ ਹੋਇਆ ਵਾ ਆਪਸ ਵਿੱਚ, ਮਤਲਬ ਗਨ ਸ਼ਾਟ ਹੋਇਆ ਵਾ, ਦੋ ਖੋਲ ਸਾਨੂੰ ਮਿਲੇ ਆ, ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਆਪਣੇ ਵਿਅਕਤੀ ਹੈਗਾ ਗੁਰਮੀਤ ਸਿੰਘ ਭੋਲਾ, ਜਿਹੜਾ ਜ਼ਖਮੀ ਹੋਇਆ ਵਾ। ਠੀਕ ਹੈ ਜੀ, ਇਹਦੇ ਜਿਹੜਾ ਮਤਲਬ ਗਨ ਸ਼ਾਟ ਦੇ ਨਾਲ ਇੰਜਰਡ ਹੋਇਆ ਵਾ। ਦੂਜੇ ਬੰਨੇ ਜਿਹੜਾ ਆ ਸਤਬੀਰ ਸਿੰਘ ਸੱਤਾ ਆ, ਜਿਨ੍ਹਾਂ ਦਾ ਕੋਈ ਮਤਲਬ ਦੂਸਰੇ ਵੈਪਨ ਜਿਹੜੇ ਹੁੰਦੇ ਆ, ਦਾਤਰ ਕਿਰਪਾਨ ਵਗੈਰਾ ਦੀ ਸੱਟ ਲੱਗੀ ਆ। ਦੋਨੋਂ ਹੀ ਹਸਪੀਟਲ ਨੇ। ਸਾਨੂੰ ਅਜੇ ਤੱਕ ਕਿਸੇ ਨੇ ਕੋਈ ਸਟੇਟਮੈਂਟ ਨਹੀਂ ਦੱਸੀ ਕਿਹੜੀ ਗੱਲ ਤੋਂ ਇਹਨਾਂ ਦਾ ਝਗੜਾ ਹੋਇਆ ਵਾ। ਜਦੋਂ ਸਟੇਟਮੈਂਟ ਦੇਣਗੇ, ਦਰਜ ਹੋਏਗੀ, ਫੇਰ ਪਤਾ ਲੱਗੇਗਾ। ਇੱਕ ਟੀਮ ਸਾਡੀ ਉਧਰ ਗਈ ਹੋਈ ਆ, ਹਸਪੀਟਲ ਗਈ ਹੋਈ ਆ। ਅਸੀਂ ਇੱਥੇ ਮੌਕੇ ਤੇ ਖੜੇ ਆ। ਉਹਨਾਂ ਦਾ ਜਿਹੜੇ ਘਰ ਨੇ ਉਹ ਬੰਦ ਨੇ, ਜਿਨ੍ਹਾਂ ਦੇ ਨਾਲ ਇਨਸੀਡੈਂਟ ਹੋਇਆ ਵਾ। ਹਾਂਜੀ, ਦੋ ਖੋਲ ਮਿਲੇ ਆ।
ਜਿਨ੍ਹਾਂ ਨੇ ਬਾਈਕ ਵੀ ਜਿਹੜਾ
ਹਾਂਜੀ, ਹਾਂ, ਉਹ ਤਾਂ ਜੇ ਪਤਾ ਨਹੀਂ ਨਾ ਕਿਹਦਾ ਆ ਕਿਹਦਾ ਨਹੀਂ, ਆਪਾਂ ਇਹਨੂੰ ਬਰਾਮਦਗੀ ਨਹੀਂ ਕਹਿ ਸਕਦੇ। ਮਤਲਬ ਕਿ ਕੋਈ ਡਰਦਾ ਛੱਡ ਕੇ ਨੱਠ ਗਿਆ ਆ ਜਾਂ ਕੋਈ ਇਨਸੀਡੈਂਟ ਵਾਲੇ ਆ। ਨਹੀਂ, ਅਜੇ ਕੋਈ ਗੱਲ ਨਹੀਂ ਇਹੋ ਜੀ। ਮਤਲਬ ਅਜੇ ਤੇ ਇਹ ਵੀ ਨਹੀਂ ਪਤਾ ਵੀ ਗੋਲੀ ਕਿਹਨੇ ਚਲਾਈ ਆ। ਹਾਂਜੀ, ਸੀਸੀਟੀਵੀ ਚੱਲ ਰਿਹਾ ਵਾ, ਅਜੇ ਕੁਝ ਪਤਾ ਨਹੀਂ ਲੱਗਿਆ। ਹਾਂ, ਜਦੋਂ ਪਤਾ ਲੱਗਦਾ ਤੁਹਾਨੂੰ ਟਾਈਮ ਟੂ ਟਾਈਮ ਸਾਰਾ ਕੁਝ ਦੱਸ ਦਵਾਂਗੇ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਹੁਣ ਤੱਕ?
ਪੁਲਿਸ ਜਦੋਂ ਕੰਪਲੇਂਟ ਮਿਲੇਗੀ, ਉਹਦੇ ਅਕੋਰਡਿੰਗ ਜੋ ਸਟੇਟਮੈਂਟ ਕਿਸੇ ਦੀ ਹੋਏਗੀ, ਉਹਦੇ ਮੁਤਾਬਕ ਜਿਹਦੇ ਅਗੇਂਸਟ ਹੋਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ, ਉਹਨਾਂ ਨੂੰ ਅਰੈਸਟ ਕੀਤਾ ਜਾਏਗਾ, ਜੇਲ੍ਹ ਭੇਜਿਆ ਜਾਏਗਾ।